ਬਾਈ ਰਸਤੇ 'ਚ ਬਲੌਗ ਨਹੀਂ ਬਣਾਇਆ ਸੀ, ਰਸਤੇ 'ਚ ਲੇਟ ਹੋ ਗਏ ਸੀਗੇ। ਤੇ ਹਰਮਨੀਤ ਪੱਗ ਬਣਾਉਣ ਲੱਗਿਆ ਹੋਇਆ ਤੇ ਆਹ ਸਾਡੀ ਕੁੜੀ ਬੈਠੀ ਆ। ਕੁੜੀ ਹਾਈ ਕਰਦੇ ਪੁੱਤ।
ਸਤਿ ਸ਼੍ਰੀ ਅਕਾਲ ਜੀ ਸਾਰੇ।
ਆਹਾ ਹਾ ਹਾ, ਸ਼ਾਬਾਸ਼। ਅੱਛਾ ਬੇਟਾ,
ਸਤਿ ਸ਼੍ਰੀ ਅਕਾਲ ਪਾਪਾ ਜੀ।
ਹਾਂ ਸਤਿ ਸ਼੍ਰੀ ਅਕਾਲ ਭਾਈ। ਦਸਾਂ ਪੁੱਤ ਓਏ ਕਰਦੇ। ਹਾਂ ਜਿਉਂਦੇ ਵਸਦੇ ਰਹੋ ਭਾਈ। ਤੇ ਤੁਹਾਨੂੰ ਤੇ ਬਾਈ ਇੱਧਰ ਪਤਾ ਨਹੀਂ ਸਮਝਾਉਣ ਲੱਗਿਆ ਹੋਇਆ, ਕਲਾਸ ਲਾਉਣ ਲੱਗਿਆ ਇਹਨਾਂ ਦੀ। ਇਹਨਾਂ ਕਲਾਸ ਲਾਉਣ ਲੱਗੇ ਵੀ ਗਾਲ ਕਿਵੇਂ ਕੱਢਣੀ ਆ।
ਇੱਧਰ ਦੇਖੋ ਜੀ, ਇੱਧਰ ਦੇਖ। ਆ ਆ ਆ ਆ ਹਰਮ ਆ ਸਿਰੇ ਦਾ ਕਲੱਛਣਾ ਬੰਦ।
ਹਾਂ ਹਾਂਜੀ ਹਾਂਜੀ। ਓਏ ਗੱਲਾਂ ਕਿਰੀਆ ਕਰਦੀ। ਅੱਛਾ ਮੈਂ ਤਾਂ ਪੱਗ ਬੰਨੀ ਆ ਪਰ ਅੱਜ ਨਾ। ਉਹ ਨਾ ਗੱਲਾਂ ਕਿਹੜੀਆਂ ਕਰਦੀ ਕੁੜੀਏ। ਹਾਂ ਡੂਢ ਘੰਟਾ ਹੋ ਗਿਆ ਪੱਗ ਨਹੀਂ ਬੰਨੀ ਗਈ ਯਾਰ ਤੂੰ।
ਹਾਂ, ਮੈਂ ਹਸਬੰਡ ਨੂੰ ਫੋਨ ਲਾ ਰਹੀ।
ਐ ਐ ਤੇ
ਹੈਲੋ। ਹੈਲੋ, ਹਾਂਜੀ, ਪਹੁੰਚ ਗਏ ਤੁਸੀਂ?
ਐ ਕਿੰਨਾ ਸੋਹਣਾ ਹੈ ਪਿਆਰ। ਲਵ you ਕਹੇ, ਲਵ you ਕਹੇ, ਕਹੀ ਲਵ you ਕਹੀ, ਐ ਲਵ you ਕਹੀਂ, ਕਹੇ ਕਹੇ ਲਵ you.
ਲਵ you ਤਾਂ ਮੇਰਾ ਹੈਗਾ ਹੀ ਆ।
ਬਸ ਰਹਿਣ ਦੇ ਹੁਣ ਬਲੌਗਾਂ ਨੂੰ। ਆਹ ਗੈਟਅਪ ਜੱਚਿਆ ਨਹੀਂ ਹੈਗਾ ਭਾਈ। ਹੁਣ ਪਾਉਨੇ ਆਪਾਂ ਲਾਲ ਕੁੜਤਾ ਨਾਭੀ, ਹੁਣ ਪਾਉਨੇ ਆਪਾਂ ਨਾਭੀ ਕੁਰਤਾ ਪਜਾਮਾ। ਲਾਲ ਕੁੜਤਾ ਪਾ ਲਿਆ। ਇਹ ਪੀਲੀ ਸ਼ਰਟ ਥੱਲੇ ਡਿੱਗ ਦਿਖਦੀ ਹੈ ਨਾ। ਤੇ ਹੁਣ ਪਾਉਨੇ ਆ ਪਜਾਮਾ। ਪਜਾਮਾ ਪਾ ਕੇ ਹੁਣ ਮੈਂ ਵੀਡੀਓ ਬਣਾਉਂਗਾ ਕਿਉਂਕਿ ਮੈਨੂੰ ਨਾਲਾ ਨਹੀਂ ਬੰਨਣੇ ਆਉਂਦਾ। ਮੈਨੂੰ ਨਾਲਾ ਨਹੀਂ ਬੰਨਣੇ ਆਉਂਦਾ, ਕਿਸੇ ਤੋਂ ਆਪਾਂ ਬਣਾਉਣੇ ਆ। ਬਾਈ ਯਾਰ ਨਾਲਾ ਬੰਦ ਯਾਰ ਪਲੀਜ਼, ਮੇਰਾ ਬੰਨਣਾ ਨਹੀਂ ਆਉਂਦਾ ਯਾਰ। ਬਾਈ ਨਾਲਾ ਨਹੀਂ ਬੰਨਣੇ ਆਉਂਦਾ ਮੈਨੂੰ ਬਾਈ।
ਕੀ ਹਾਲ ਹੈ? ਠੀਕ ਹੋ ਬਈ?
ਅਸਲੀ ਬਾਈ ਨਾਲਾ ਬੰਨਣਾ।
YouTube ਤੇ ਪਾ ਦੇ ਵੀਡੀਓ ਕਿ ਵੀ how to the cash ਦੀ ਨਾਲ।
ਹਰਮਨ ਬਾਈ ਯਾਰ ਆ ਬੰਦ ਹੋ ਯਾਰ, ਮੈਂ ਤਿੰਨ ਇਕੱਠਾ ਦੇ ਲੈਣਾ, ਪਤਾ ਨਹੀਂ ਲੱਗਦਾ ਯਾਰ ਮੈਨੂੰ।
ਕੀ ਹੋ ਗਿਆ?
ਨਾਲਾ ਬੰਨਣਾ ਯਾਰ,
ਲੈ ਬੰਨਾ ਯਾਰ, ਇਹਦੀ ਹੱਥੋਂ ਗੱਠ ਮਾਰਨਾ।
ਮੈਂ ਨਾਲਾ ਬੰਨਣਾ ਯਾਰ ਮੇਰਾ ਵੀਰਾ।
ਬੜਾ ਭਰਾ
ਹੋਰ ਉਦੋਂ ਵਾਂਗੂ ਯਾਰ ਮੈਂ ਤਾਂ ਚਾਰ ਪੰਜ ਇਕੱਠਾ ਮਾਰ ਲੈਂਦਾ, ਫਿਰ ਖੁੱਲਦਾ ਵੀ ਨਹੀਂ ਹੈਗਾ।
ਦੇਖ, ਉਰੇ ਆ ਗਿਆ। ਇੱਥੇ ਹੱਥ ਰੱਖ, ਇੱਥੇ ਹੱਥ ਰੱਖ।
ਐ ਐ
ਹਾਂ ਹਾਂ
ਇੱਕ ਨਹੀਂ ਬੰਦ ਹੁੰਦਾ ਸੀ ਮੈਂ ਯਾਰ, ਫਿਰ ਵੀ ਮੇਰਾ ਆਹ ਕੀ ਕੀਤਾ, ਫਿਰ ਖੁੱਲੂ ਕਿਵੇਂ ਇਹ?
ਹਾਂ, ਚੜ ਦੇ। ਲੈ, ਐਂ ਖਿੱਚ ਕੇ ਬਸ ਇਹਨੂੰ ਇੱਕ ਚੱਕ ਇਹਨੂੰ ਅੰਦਰ।
ਹਵਾ ਠੀਕ ਆ। ਹਾਂ ਲੈ ਧੰਨਵਾਦ ਆ ਬਾਈ, ਨਾਲਾ ਬੰਨਿਆ ਬਾਈ, thank you Sonu ਬਾਈ ਸਾਡਾ। ਨਾਲਾ ਦੀ ਨਾਲਾ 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 ਬੰਨ ਕੇ ਹੁਣ ਆਪਾਂ ਬਣਾਇਆ ਢਿੱਡੀਆਂ ਉਹਦੀ ਮਾਂ ਦੀ। ਤੇ ਫੋਟੋ ਸ਼ੂਟ ਚੱਲਦਾ ਸੀ ਇੱਧਰ ਤੇ ਬੰਤ ਬਾਈ ਹੁਣੀ ਅਮਰੂਦ ਦੇਖਣ ਲੱਗੇ ਨੇ ਆਹ ਮੌਸਮ ਦੇ ਵਿੱਚ, ਜਿਹੜੇ ਮੌਸਮ ਦੇ ਵਿੱਚ ਅੰਬ ਨਹੀਂ ਹੁੰਦੇ। ਤੇ ਆਹ ਆਪਣਾ ਆਹ ਬੰਦਾ ਇਹ ਹੈ ਨਹੀਂ। ਤੇ ਮੈਡਮ ਜੀ ਤੇ ਇੱਕ ਨਾ ਇੱਕ ਮਿੰਟ ਮੈਂ ਇੱਧਰ ਹੁਣ ਵਧੀਆ ਆਊਗੀ। ਇੱਕ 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 ਪੈਰਾ ਇੱਕ ਸੋਹਣਾ ਜਿਹਾ ਗਾਣਾ ਸੁਣਾ ਦਿਓ, ਵਧੀਆ ਗਾਣਾ ਇੱਕ ਹਿੰਦੀ Song please.
ਕਿਆ?
ਰਿਕੁਐਸਟ ਆ, ਹਾਂ, ਹਿੰਦੀ Song ਬਹੁਤ ਸੋਹਣਾ ਲੱਗੂ।
ਹਿੰਦੀ Song। तू मुझे कबूल, मैं तुझे कबूल, तू मुझे कबूल, मैं तुझे कबूल, इस बात का गवाह खुदा, खुदा गवाह, हम्म, खुदा गवाह।
ਕੀ ਬਾਤ, ਕੀ ਬਾਤ ਹੈ ਮਣੀ। ਮਣੀ, ਇੱਕ ਉਹ ਮੇਰਾ ਫੇਵਰਟ ਸੁਣਾ ਦਿਓ, ਕਿਉਂਕਿ ਇਤਨਾ ਪਿਆਰ।
ਬਾਹਲੀ ਪਿੱਚ ਉੱਪਰ ਜਾਂਦੀ ਹੈ, ਅੰਦਰ ਸ਼ੂਟ ਕਰ ਰਹੇ ਨੇ।
ਹਾਂ, ਮੈਡਮ ਨੇ ਜਵਾਬ ਦਿੱਤਾ, ਮੈਡਮ ਵੀ ਕਹਿੰਦੇ ਸੀ ਜਵਾਬ ਦੇਣਾ।
ਹਮ, ਉਹ ਅੱਪ ਜਾਊ। ਨਹੀਂ, ਜਵਾਬ ਨਹੀਂ ਦਿੱਤਾ ਜੀ ਤੁਹਾਨੂੰ, ਫੇਰ ਸੁਣਾ, ਰੋਣਾ ਕੋਈ ਨਾ, ਫੇਰ ਸੁਣਾਵਾਂਗੇ ਤੁਹਾਨੂੰ, ਕਿਉਂਕਿ ਅੰਦਰ ਸ਼ੂਟ ਚੱਲ ਰਿਹਾ ਹੈ।
ਤੇ ਆ ਆ ਇਸੇ ਇਸੇ ਬਲੌਗ ਦੇ ਵਿੱਚ ਤੁਹਾਨੂੰ ਸੁਣਾਵਾਂਗੇ ਮੈਡਮ ਦੀ ਆਵਾਜ਼, ਸੁਣ ਤੁਸੀਂ ਸੁਣ ਲਈ, ਤੁਸੀਂ ਇੱਕ ਹੋਰ ਸੁਣੋਗੇ।
ਜੇ ਮੈਂ
ਆਪਣਾ ਹਿੰਦੀ ਗਾਣਾ ਬਹੁਤ ਸੋਹਣਾ ਅ, ਗਾਉਂਦੇ ਨੇ ਮੈਡਮ ਜੀ। ਮੈਂ ਹਰ ਹਰ ਸਿਮਰਨ ਗੁਰਤੇਜ ਵਿੰਦਰ ਪਰਮਜਿੰਦਰ ਕੌਰ ਤੇ ਕਾਲ ਆਈ ਉਹਨਾਂ ਨੂੰ।
ਮੈਨੂੰ ਕਾਲ ਆ ਗਈ।
ਮੈਨੂੰ ਤਾਂ ਦੇਖ
ਸਾਡਾ ਕੀੜੂ ਅੱਖਾਂ ਨਾ ਕੱਢ, ਪਿਆਰ ਵਾਲੀ ਉਹ ਕਰ, ਬਲੌਗ ਚ ਪਾਉਣੀ ਆ। ਬਸ ਸਾਊ ਜਿਹਾ ਬਣ, ਸਾਊ ਜਿਹਾ। ਹਾਂ, ਸਤਿ ਸ਼੍ਰੀ ਅਕਾਲ ਕਹਿ ਸਾਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਸਾਡਾ ਜੋ ਸਰਤਾਜ ਹੈ, ਬਹੁਤ ਵਧੀਆ ਬੰਦਾ ਹੈ ਜੀ।
ਹਾਏ
ਅਤੇ ਇਹਦੀ ਤਾਂ ਬਸ ਜਿੰਨੀ ਤਾਰੀਫ ਕਰੋ ਉਨੀ ਵੱਧ ਹੈ, ਘੱਟ ਹੈਗੀ। ਬਹੁਤ ਸਿਰਾ ਬੰਦਾ ਹੈ ਜੀ। ਇਹੋ ਜਿਹਾ ਬੰਦਾ ਨਾ ਪੰਜਾਬ 'ਚ ਮੁੜ ਕੇ ਜੰਮਣਾ ਨਾ ਜੰਮੇ। ਮਾੜਾ ਵਧੀਆ, ਮਾੜਾ ਨਹੀਂ ਆਪਾਂ ਕਹਿ ਸਕਦੇ।
ਤੇਰੀ ਭੈਣ। ਤੇ ਬਾਬਾ ਜੀ, ਕੀ ਕਹਿਣਾ ਚਾਹੋਗੇ ਮੇਰੇ ਬਲੌਗ 'ਚ ਜੀ? ਨਾਸਾਂ ਨਹੀਂ ਸਾਫ਼ ਕਰਨੀਆਂ। ਕੀ ਕਹਿਣਾ ਚਾਹੋਗੇ
ਜਨ ਗਨ ਮਨ ਅਧੀ ਕੁਛ ਤਾਂ ਕਹੂੰਗੀ ਹੁਣ।
ਬਾਈ? ਬਾਈ ਪਲੀਜ਼ ਕੁਛ ਕਹਿ ਦਿਓ ਯਾਰ। ਬਾਈ ਜੀ, ਬਾਈ ਜੀ, ਕੁਛ ਕੁਛ ਮੇਰੇ ਵਿਊ ਆ ਜਾਣਗੇ ਤੁਹਾਡੇ ਕਰਕੇ।
ਵਿਊ ਤਾਂ ਆ ਗਏ, ਆਪਾਂ ਚੈਨਲ ਚੱਲ ਗਿਆ।
ਮਾੜਾ ਸੁਣਾਇਓ
ਮੈਂ ਤਾਂ ਕੀ ਸੁਣਾਵਾਂ ਯਾਰ, ਅਸੀਂ ਕੀ ਸੁਣਾ ਸਕਦੇ ਹਾਂ ਵਕਤਾਂ ਦੇ ਮਾਰੇ।
ਕੁਛ ਵੀ, ਕੋਈ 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 ਗੱਲ, ਕੋਈ ਡਰ।
ਅਸੀਂ ਕੱਚੇ ਰੰਗ ਜਿਹੇ ਸਾਡੀਆਂ ਸਾਡੀ ਕਾਦੀ ਹੋਲੀ।
ਸਾਡੀ ਕਾਹਦੀ ਹੋਲੀ।
ਬਾਈ
ਤੇ ਜੈ ਹਿੰਦ,
ਹੈਪੀ ਹੋਲੀ।
ਜੈ ਹਿੰਦ।
ਜੈ।
ਬਾਈ ਯਾਰ, ਇੱਕਣਾ ਕਾਹਤੋਂ ਕਰਦਾ ਮੇਰੇ ਨਾਲ ਯਾਰ, ਸਮਝ ਨਹੀਂ ਆਉਂਦੀ।
ਬਈ ਯਾਰ ਵੀ ਵਾਲ ਹੋ ਗਏ ਯਾਰ।
ਹੋਰ ਭੈਣ ਝੜ ਗਿਆ।
ਜੇ ਤੇਰੇ ਮਰਾਂ ਨਾ ਰਾਫੜਾ, ਮੈਂ ਤੈਨੂੰ ਕਣਕ ਕੋਲੇ ਮਾਰੂ।
ਵਾਗੇ ਵਾਲ।
ਆਹ ਆਹੀ ਸੁਣਨਾ ਸੀ, ਆਹ ਸੁਣਨਾ ਸੀ। ਤੇ ਜੱਗੀ ਬਾਈ ਉਹ ਬੁਲਾਉ ਬਣਾਉਣੇ ਤਾਂ ਪਰ ਹਲੋ ਬਾਬਾ ਜੀ, ਇਹ ਐ ਬਣ ਥੋੜਾ ਇਹ ਐ ਇਹ ਅ, ਜੱਗੀ ਵੀਰ, ਤੁਸੀਂ ਕੀ ਕਹਿਣਾ ਚਾਹੋਗੇ?
ਸਰਦਾਰ ਮੇਰਾ ਬਲੌਗ ਵੀ ਬਣਾ ਦੇ ਯਾਰ। ਗਾਲ ਕੱਢਦੇ ਬਈ।
ਕਾਹਦੇ ਵਾਸਤੇ? ਕੀ?
ਕੋਈ ਸਾ- ਮੇਰੇ ਬਲੌਗ ਦੇ ਵਿੱਚ ਕੀ ਕਹਿਣਾ ਚਾਹੋਗੇ ਦੋਸਤ?
ਤੇਰੇ ਬਲੌਗ ਦੇ ਵਿੱਚ ਤਾਂ ਇਹੀ ਹੈ ਵੀ ਭਾਈ ਸਰਤਾਜ ਸਰਤਾਜ ਹੀ ਆ।
ਹਾਂ, ਮੈਂ ਮੈਂ ਕਹਿਣਾ ਚਾਹੂੰਗਾ ਇਹ ਬੰਦਾ ਟਾਈਮ ਤੇ ਨਹੀਂ ਪਹੁੰਚਦਾ, ਇਹ ਢੂਕਣਾ ਕੁੱਟਣਾ ਪਊਗਾ ਸਾਨੂੰ।
ਹਾਂ।
ਦੇਖੋ ਜੀ, ਗੱਲ ਦਰਅਸਲ ਐ ਆ ਜੀ, ਟਾਈਮ ਤੇ ਪਹੁੰਚਣ ਵਾਲੀ ਗੱਲ, ਮੈਂ ਉਹਨਾਂ ਸਾਰਿਆਂ ਤੋਂ ਵੱਧ ਦੂਰ ਤੇ ਨੇੜੇ ਨੇੜੇ ਆਉਂਦੇ ਨੇ।
ਨਹੀਂ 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 ਨਹੀਂ, ਦੋਸਾਂਝ ਮੈਡਮ ਤੇਰੇ ਤੋਂ ਵੀ ਦੂਰ ਆਉਂਦਾ।
ਇਹਦਾ ਸਾਈਕਲ ਤੇ ਪਹੁੰਚ ਕਿੱਥੇ? ਪਟਿਆਲੇ ਹੁੰਦੀ ਉਹ।
ਨਹੀਂ ਹੁੰਦੇ ਪਟਿਆਲੇ।
ਹਾਂ ਮੈਡਮ, ਮੈਡਮ ਪਟਿਆਲੇ ਹੁੰਦੇ ਨੇ, ਪਟਿਆਲੇ ਜਾਂਦੇ ਨੇ ਬੱਸ।
ਫਿਰ ਤੂੰ ਤਾਂ ਤੂੰ ਤਾਂ ਪਟਿਆਲੇ ਤੋਂ ਨੇੜੇ ਆ। ਫਿਰ ਤੂੰ ਤਾਂ ਪਟਿਆਲੇ ਤੋਂ ਨੇੜੇ ਆ।
ਨਹੀਂ ਮੈਡਮ, ਨਹੀਂ ਬੱਸ ਨਹੀਂ ਚੜ੍ਹਦੇ ਮੈਡਮ ਪਟਿਆਲੇ।
ਹੂੰ, ਤੂੰ ਗੱਲ ਸੁਣ, ਪਟਿਆਲੇ ਤੋਂ ਨੇੜੇ ਆ ਤੂੰ।
ਨਹੀਂ ਮੈਡਮ, ਪਟਿਆਲੇ ਨਹੀਂ ਜਾਂਦੇ ਪਰ ਹਾਂ ਇਹ ਬੱਸ ਦਾ ਪਟ- ਅੱਛਾ ਹਾਂ ਠੀਕ ਆ, ਗਏ ਹੋਣਗੇ ਹੁਣ।
ਨਹੀਂ ਨਹੀਂ, ਅੱਗੇ ਅੱਗੇ। ਹਾਂ, ਹੁਣ ਦੱਸ।
ਮੈਂ ਕਿਹਾ ਮੈਡਮ ਪਟਿਆਲੇ ਵਾਲੀ ਬੱਸ ਚੜ੍ਹਦੇ ਹੁੰਦੇ ਨੇ ਮੇਰੇ ਮੂਹਰੇ।
ਫਿਰ ਤੂੰ ਚੜ ਜਾ ਕਰ।
ਯਾਰ ਨਵੇਂ, ਅੱਛਾ ਫਿਰ ਨਵੇਂ ਸ਼ਹਿਰ ਗਏ ਹੋਣਗੇ ਆਪਣੇ ਪਿੰਡ।
ਹਾਂ, ਉੱਥੋਂ ਵੀ ਪਹਿਲਾਂ ਆ ਗਏ।
ਕਿਆ ਬਾਤ ਹੈ। ਉਹ ਫਿਰ ਉਹ ਤਾਰੀਫ ਬਣਦੀ ਹੈ, ਪਰ ਹੁਣ ਮੈਂ ਕੀ ਕਰਾਂ?
ਕਿਆ ਬਾਤ ਨੀ, ਤੂੰ ਆਉਣਾ ਤੀ। ਕੀ ਕਰਾਂਗੀ?
ਚੱਲ ਮਰਜ਼ੀ ਆ ਬਾਈ।
ਨਾਲੇ ਤੂੰ ਮੋਬਾਈਲ ਗਲਤ ਫੜ ਕੇ ਇਹ।
ਇਹ ਗਲਤ ਫੜ ਰੱਖਿਆ?
ਹਾਂ।
ਨਹੀਂ, ਸਹੀ ਫੜ ਰੱਖਿਆ।
ਨਹੀਂ, ਗਲਤ ਆ, ਤੈਨੂੰ ਮੈਂ ਦੱਸਦਾ, ਇਹਨੂੰ ਕੱਟ ਪਹਿਲਾਂ ਤਾਂ।
ਇਹ ਕਿਉਂ ਕੱਟਾਂ?
ਕੱਟ।
ਆਹ ਦੇਖ, ਇੱਕਣ ਆ ਗਿਆ ਨਾ ਇਹ, ਆਹ ਦੇਖ।
ਇਹ ਤੈਨੂੰ ਦੱਸਣਾ ਹੋਣਾ ਇੱਕ ਨਹੀਂ।
ਇੱਕ ਮਿੰਟ ਠਹਿਰ ਜਾ। ਮੇਰੀ ਵਾਰੀ ਪਤਾ ਨਹੀਂ ਕਦੋਂ ਆਊਗੀ, ਹੁਣ ਇਹਨਾਂ ਦੀ ਵਾਰੀ।
ਰੈਡੀ ਬਈ, ਐਕਸ਼ਨ। ਐਕਸ਼ਨ ਤੇ ਬਾਹਰੇ ਆਉਣਾ ਤੁਸੀਂ ਨੇ। ਚੱਲ ਦੁਬਾਰੇ।
ਉਹ ਡਾਇਰੈਕਟਰ, ਡਾਇਰੈਕਟਰ ਸਾਹਿਬ, ਡਾਇਰੈਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਜੀ।
ਉਹ ਭੱਜ ਗਿਆ, ਉਹ ਐਕਸ਼ਨ ਤੇ ਬਾਹਰ ਆਉਣਾ ਸੀ। ਆਏ ਉਧਰ ਗਾਲਾਂ ਪੈਂਦੀਆਂ ਨੇ, ਮੈਂ ਇੱਧਰ ਹੀ ਆਇਆ। ਗੱਡੀ 'ਚ ਬੈਠੀ, ਗੱਡੀ 'ਚ। ਓਏ ਹਾਏ ਓਏ, ਹੈ ਕੀ ਕਹਿੰਦਾ ਹੈ?
ਚੱਲ ਆ ਜਾ। ਚਾਬੀ ਨਹੀਂ, ਅੱਜ ਤਾਂ ਚਾਬੀਆਂ ਵੀ ਨਹੀਂ ਹੈਗੀਆਂ ਆਪਣੇ ਕੋਲੇ ਦੋਵੇਂ ਗੱਡੀਆਂ ਦੀਆਂ।
ਤੇ ਆ ਤੇਰੇ ਵਾਲੀ ਗੱਡੀ ਖੜੀ ਆ,
ਚਾਬੀ ਨਹੀਂ ਇਹਦੀ ਵੀ ਹੈਗੀ।
ਆ ਆ ਵੀ ਤੇਰੇ ਵਾਲੀ ਆ।
ਆਇਆ ਉਰੇ, ਤੈਨੂੰ ਕੰਮ ਦੀ ਗੱਲ ਦੱਸਾਂ। ਕਿਉਂ ਭਕਾਈ ਮਾਰੀ ਹੈ?
ਹਾਂਜੀ।
ਕਿਉਂ ਭਕਾਈ ਮਾਰੀ ਹੈ?
ਦੱਸੋ, ਗੱਲ ਕਰੋ।
ਵਿਹਲੇ ਨਾ ਹੋਣ ਕਿਸੇ।
ਜੀ।
ਇਹ ਬਾਈ, ਜਦੋਂ ਮੈਂ ਇੱਕ ਗਾਣਾ ਗਾਇਆ ਸੀ ਨਾ,
ਇੱਥੋਂ ਸਿੱਧੀ ਗੱਲਬਾਤ ਹੋ ਰਹੀ ਆ, ਉਹ ਦੇਖ ਵਿੱਚੋਂ ਦੀ।
ਮੇਰੀ ਗੱਲ- ਜਦੋਂ ਮੈਂ ਜਦੋਂ ਮੈਂ ਰੁਕੀ ਵੇ ਰੁਕੀ ਵੇ ਮਾਹੀਏ ਜਾਣ ਵਾਲਿਆ ਗਾਇਆ ਸੀ ਨਾ, ਆ ਆ ਕੰਜਰ ਨੇ ਬੋਲਿਆ ਸੀ ਵਿੱਚ ਆਏ ਨੇ ਆਏ ਨੇ।
ਹਾਂ,
ਆ ਆਹੀ ਟਾਕੀ 'ਚ ਮੈਂ ਇੱਧਰ ਖੜਾ ਸੀ, ਉੱਧਰ ਮੈਂ ਮੜਿਆ।
ਹਾਂ, ਆਹੀ ਟਾਕੀ ਵਿੱਚ ਖੜੀ ਸੀ ਮੈਂ।
ਅੱਜ ਪਾਵਾਂਗੇ ਤੇਰਾ ਗੀਤ ਜਿਹੜਾ ਗਾਏਂਗੀ ਅੱਜ ਬਣਾਵਾਂਗੇ।
ਕਿਹੜਾ? ਅੱਛਾ, ਅੱਜ ਇਹ ਕੁਲਦੀਪ ਰਸੀਲਾ ਬਣੂਗੀ।
ਆਏ ਹਾਏ ਓਏ ਜੱਗੇ ਹਰੇਕ ਦੀ ਵੀਡੀਓ ਬਣਾਉਂਦਾ। ਓਏ ਓਏ, ਇਹ ਮੱਥੇ ਤੇ ਕਿਸ ਕਰਨ ਵਾਲੇ, ਹਰੇਕ ਦੀ ਵੀਡੀਓ ਬਣਾਉਂਦਾ ਬਾਈ ਇਹ।
ਹਾਂ
ਆਇਆ ਤੇਰੀ ਤੇਰੀ ਇੰਟਰੋਡਕਸ਼ਨ ਕਰਾਵਾਂ ਓਏ। ਹੈਂ ਹੈਂ ਤੇਰੀ ਆਂਟੀ ਨਾਲ ਹੈ, ਆਂਟੀ ਉਹ ਉਹ ਚੜਾਈ ਤਾਂ ਤੇਰੀ ਬਥੇਰੀ, ਆਂਟੀ ਨਾਲ ਗੱਲ ਕਰਾਵਾਂ।
ਹਾਂ, ਮੇਰੀ ਚੜਾਈ ਕਰਦੇ ਯਾਰ ਸਰਤਾਜ। ਨਾ ਓਏ, ਉਹ ਨਹੀਂ ਨਹੀਂ, ਉਹ ਓਏ ਨਹੀਂ, ਨਾ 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 ਨਾ, ਇਹੋ ਜਿਹਾ ਕੁਛ ਨਹੀਂ ਅਸੀਂ ਕਰ।
ਉਹ ਨਹੀਂ, ਉਹ ਉਹ ਮੇਰੀ ਆਂਟੀ ਆ, ਉਹ ਉਹ ਸੋ ਬਥੇਰੀ ਘਰ ਵਾਲੀ ਆ ਉਹ। ਉਹਨੇ ਗੱਲ, ਉਹ ਕਹਿੰਦੀ ਕਹਿੰਦੀ ਜੱਗੀ ਪੁੱਤ ਵਧੀਆ ਕਹਿੰਦੀ ਮੈਨੂੰ। ਹੈਂ ਹਾਏ, ਉਹਦਾ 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 ਕਹਿੰਦੇ ਨਹੀਂ ਹੁੰਦੀ ਆ ਮੈਨੂੰ ਉਹ। ਉਹ ਕਹਿ- ਕਹਿੰਦੀ ਲਵ ਜੂ ਹੋਰ ਪੜ੍ਹੀ ਲਿਖੀ ਬਹੁਤ ਆ।
ਅੱਛਾ।
ਮੈਨੂੰ ਕਹਿੰਦੀ, ਮੈਂ ਇੱਕ ਦਿਨ ਆਇਆ, ਮੈਂ ਗਾਲਾਂ ਪੈਂਦੀਆਂ ਉਧਰ। ਮੈਨੂੰ ਕਹਿੰਦੀ ਇੱਕ ਦਿਨ ਮੈਂ ਫੋਨ ਨਹੀਂ ਕੀਤਾ, ਕਹਿੰਦੀ ਮੈਸੇਜ ਪੜ੍ਹੀ ਲਿਖੀ ਆ, ਪੜ੍ਹੀ ਲਿਖੀ ਆ, ਪੜ੍ਹੀ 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 ਲਿਖੀ ਉਹ ਜਾ, ਕਹਿੰਦੀ ਮੈਸੇਜ।
ਹਾਂ ਹਾਂ
ਮੈਂ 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 ਹੈਰਾਨ ਰਹਿ ਗਿਆ, ਮੈਂ ਤੂੰ ਪੜ੍ਹੀ ਹੋਈ ਮੇਰੇ ਜਿੰਨੀ।
ਹੂੰ। ਫਿਰ ਤਾਂ ਕੀ ਜਵਾਬ ਦਿੱਤਾ ਮੈਸੇਜ ਉਹਦਾ?
ਹੁਣ ਮੈਂ ਮੈਂ ਸੱਤ ਮੈਂ ਸੱਤ ਪੜ੍ਹਿਆ ਪੂਰਾ, ਸੱਤ ਪੜ੍ਹਿਆ, ਮੈਂ ਬਿਜਲੀ ਦਫ਼ਤਰ 'ਚ ਲੱਗਿਆ ਸੀ। ਮੈਂ ਵੀ ਕਹਤਾ ਜੀ ਮੈਸੇਜ ਜੱਗੀ।
ਫਿਰ ਤਾਂ ਸਰ ਮੈਨੂੰ ਵੀ ਲਵਾਓ ਜੀ ਕਿਤੇ।
ਤੂੰ ਤਾਂ ਪਹਿਲੇ ਹੀ ਚੰਗਾ।
ਮੈਂ ਲੈ, ਮੈਂ ਵੀ ਬਾਰਾਂ ਪੜ੍ਹਿਆ ਹੋਇਆ।
ਹੁਣ ਭਾਵੇਂ ਜਿੰਨਾ ਮਰਜ਼ੀ ਪੜ੍ਹਿਆ ਵਾਂ, ਮੈਂ ਨਹੀਂ ਚਰਦਾ ਕਿਸੇ ਨੂੰ।
ਹੂੰ।
ਜੇ ਹੁਣ ਤੂੰ ਬਿਜਲੀ ਦਫ਼ਤਰ ਲਾ ਜਾਓ, ਮੈਨੂੰ ਹੁਣ ਜੈਲਸ ਨਹੀਂ ਹੋਊਗੀ ਵੀ ਮੈਂ ਹੈਂ ਆਪਣੇ ਪਿੰਡ ਦੇ ਨੂੰ ਹੁੰਦੀ ਹੁੰਦੀ ਆ।
ਹਾਂ, ਇਹ ਤਾਂ ਹੈ। ਮੈਂ ਹੀ ਤੁਹਾਡੇ ਥੱਲੇ ਰਹਿ ਕੇ ਕੰਮ ਕਰ ਲੂੰ।
ਕੋਈ ਨਹੀਂ, ਬਹਿ ਜਾ ਥੱਲੇ।
ਇਹ ਨਹੀਂ ਪਾਉਣਾ, ਇਹ ਨਹੀਂ।
ਉਹ ਬਾਈ ਕੋਈ ਬੋਲਦੇ ਸਾਡੇ, ਉਹ ਸਾਡੇ ਵਿਊ ਵੱਜਣਗੇ ਬਾਈ, ਉਹ ਕਹਿੰਦੇ।
ਨਹੀਂ ਬਾਈ, ਤੁਹਾਨੂੰ ਵਿਊਆਂ ਦੀ ਲੋੜ ਨਹੀਂ, ਮੇਰੇ ਕਹੇ ਤੋਂ ਨਹੀਂ ਵਾਧੇ, ਤੁਹਾਡੇ ਚਾਹ ਬਹੁਤ ਨੇ।
ਹਾਏ ਉਹ ਰੱਬਾ, ਕੀ ਗੱਲ ਕਹਤੀ।
ਦੱਸਿਓ ਕੁੜੀਆਂ ਨੂੰ ਭੇਜੀ ਬਾਰੇ।
ਅੰਦਰ ਸੀਨ ਚੱਲਦਾ ਤਾਂ ਹੀ ਆ ਗਏ ਕਿ ਕੱਢਤਾ ਹੈ ਨਹੀਂ, ਸੌਂ ਲੱਗੇ। ਖ- ਲੈ ਆਟਾ ਆਟਾ ਮੰਗਦਾ ਸੀ ਮੇਰੇ ਕੋਲੋਂ, ਮੈਂ ਕਿਹਾ ਆਟਾ ਹੈ ਨਹੀਂ। ਹੋ ਜੱਗੀ,
ਜੱਗੀ, ਸਤਿ ਸ੍ਰੀ ਅਕਾਲ ਭਾਈ ਮੁੰਡਿਓ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਠੀਕ ਹੈ।
ਜੱਗੀ, ਤੂੰ ਤੂੰ ਮੇਰੀ ਵੀਡੀਓ ਪਤੀ ਓਏ?
ਹਾਂਜੀ, ਦੇਖ ਲੈ ਫਿਰ, ਅਸੀਂ ਤਾਂ ਐਂ ਪਾ ਦਾਂਗੇ, ਐਂ ਪਾ ਦਾਂਗੇ ਅਸੀਂ ਤਾਂ।
ਨਹੀਂ, ਉਹ ਉਹ ਆਂਟੀ ਨੂੰ ਤੇਰੇ ਨੂੰ ਮੋਬਾਈਲ ਲੈ ਕੇ ਦਿੱਤਾ ਸੀ ਮੈਂ ਵੀਵੋ ਦਾ, ਉਹਦੇ ਵਿੱਚ ਉਹਨੇ ਵੀਡੀਓ ਦੇਖ ਲਈ ਤੇ ਹੁਣ ਮੈਂ ਘਰੇ ਜਾਣਾ, ਮੈਨੂੰ ਗਾਲਾਂ ਕੱਢਦੀ ਉਹ।
ਹਾਂ ਹਾਂ, ਗਲ ਦੱਬ ਦੇ, ਗਲ ਦੱਬ ਗਈ ਜਾ ਕੇ।
ਹੂੰ ਗਾਲ ਮੈਂ ਦੱਬਾ?
ਹਾਂ,
ਇਹ ਬੰਦੇ ਨੇ ਵੀਡੀਓ ਪਾਈ ਹੈ, ਮੇਰਾ ਝੂਠਾ ਨਾਮ ਲੈ ਕੇ। ਮੈਂ ਕਿ ਮੈਂ ਤਾਂ ਛੇੜਦਾ ਨਹੀਂ ਸੀ ਕਿਸੇ ਨੂੰ।
ਖੇਡਦਾ ਕਿਉਂ ਨਹੀਂ?
ਮੈਂ ਘਰੇ ਜਾਣਾ, ਰੋਟੀ ਮਿਲਦੀ।
ਹੈਂ, ਇਹ ਕੀ ਕਹਿਣਾ?
ਹਾਣੀ ਪ੍ਰਮਾਣੀ ਗੱਲਾਂ ਕਰਦੇ ਹੋਏ ਅੰਦਰ ਸ਼ੂਟ ਚੱਲਦਾ।
ਇਹਨਾਂ ਨੇ ਜਵਾਬ
ਟੈਂ ਟੈਂ।
ਲੈ ਲਓ ਲੱਖ ਰੁਪਈਆ ਲੈ ਲਈ ਕਦੇ ਤੋਂ ਲੱਖ ਰੁਪਈਆ ਦੇ ਨੂੰ ਤਿਆਰ ਆ ਵੱਡੇ ਗੁਰਦੁਆਰੇ ਨੂੰ
ਗੰਭੀਰ ਗੱਲਾਂ ਚੱਲਦੀਆਂ ਨੇ।
ਚੱਲ ਐ।
ਦਈ ਤੂੰ
ਚਾਚੇ ਨੇ ਤਾਂ ਤੇਰੀ ਬਲੂ ਔਰ ਚਾਚੇ ਨੇ ਤਾਂ ਕਹਿਤਾ ਸੀਗਾ, ਕਹਿੰਦਾ ਵੀ ਜਿਵੇਂ ਮਰਜ਼ੀ ਕਰ ਲਓ।
ਯਾਰ ਮੈਂ ਹਾਸੇ ਵਾਲੀ ਗੱਲ ਕਰਨੀ ਸੀ,
ਹੈ।
ਟੈਨਸ਼ਨ ਨਹੀਂ ਲਈਦੀ ਹੁੰਦੀ ਕੋਈ ਕੋਈ ਗੱਲ ਨਹੀਂ।
ਪੂਰਾ ਟੈਨਸ਼ਨ ਨਹੀਂ ਸਾਨੂੰ, ਨਾ ਅਸੀਂ ਲਈਏ ਕਿਸੇ ਦੀ।
ਉਹ ਬਈ ਕੀ ਨਾਮ ਹੈ ਜੀ ਆਪਣਾ?
ਹਾਂਜੀ ਵੀਰੇ, ਸੁਖਵੀਰ।
ਸੁਖਵੀਰ।
ਹਾਂਜੀ।
ਇਹ ਵੀ ਆਪਣਾ ਭਰਾ ਹੈਗਾ ਸਰਤਾਜ।
ਓਏ ਜੇ ਭਰਾ ਤਾਂ ਹੀ ਕੈਮਰਾ ਉਧਰ ਨੂੰ ਕੀਤਾ ਮੈਂ। ਹੁਣ ਜੱਗੀ, ਤੂੰ ਉਹ ਨਾ ਕਰਿਆ ਕਰ ਮੈਨੂੰ, ਤੈਨੂੰ ਪਤਾ ਮੈਂ ਕਿਹੋ ਜਿਹਾ। ਤੇ ਕੀ ਕੰਮ ਕਰਦੇ ਹੋ ਜੀ? ਉਹ ਬਾਬਾ ਜੀ ਪਾਠ?
ਖੇਤੀਬਾੜੀ ਵੀਰੇ, ਖੇਤੀਬਾੜੀ।
ਹਾਂਜੀ, ਖੇਤੀਬਾੜੀ।
ਖੇਤੀਬਾੜੀ।
ਅੱਛਾ, ਕਿੰਨੇ ਕਿੰਨੇ ਕਿੱਲੇ ਜ਼ਮੀਨ ਆ?
ਜ਼ਮੀਨ ਤਾਂ ਵੀਰੇ ਕਿੱਲੇ ਹੀ ਆ।
ਕਿੱਲਾ ਵੀ ਬਹੁਤ ਹੁੰਦਾ ਹੈਂ, ਕਿੱਲੇ ਤੋਂ ਦੋ ਕਿੱਲੇ ਵੀ ਹੋਣਗੇ ਤੇਰੇ।
ਹਾਂ, ਕੋਈ ਹੋਰ ਡੰਗਰ ਬੱਛਾ ਰੱਖ ਰੱਖਿਆ, ਪਸ਼ੂ ਰੱਖ ਰੱਖੇ ਨੇ।
ਉਹ ਤੇਰੇ ਪੰਜ ਸੱਤ ਦਸ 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 ਕਿੱਲੇ ਹੋਣਗੇ ਤੇਰੇ ਕੋਲ ਹੈਂ। ਗੱਲਾਂ ਹੀ ਨਹੀਂ ਕਰਦਾ, ਉਹ ਨਹੀਂ ਕਰੀਦਾ ਹੁੰਦਾ ਐਂ ਕ- ਜ- ਜੱਗੀ ਹੈਂ।
ਹੂੰ
ਓਏ ਉਹ ਮੈਂ ਪੁੱਛਣਾ ਸੀਗਾ, ਉਹ ਮੋਟਰ 'ਤੇ ਉਹ ਲਾਇਆ ਬਰਸੀਨ ਹੈਂ, ਮੱਝ ਮੱਝ ਤਾਂ ਵੇਚਤੀ ਸੀ ਮੈਂ।
ਹੂੰ ਹਾਂ ਹਾਂ,
ਉਹ ਮਾੜਾ ਜਿਹਾ ਉੱਧਰ ਕਿਹਾ ਮਾੜਾ ਜਿਹਾ ਬਰਸੀਨ ਲੈ ਕੇ ਆਉਣਾ, ਲਿਆਇਆ ਕਰੇ ਹੈਂ।
ਫੜਾ ਦਾਂਗੇ,
ਉਹ ਆਂਟੀ ਨੂੰ ਕਹੀਂ ਹੈਂ, ਉਹ ਬਰਸੀਨ ਉਹ ਪਰਲੇ ਪਾਸੇ ਹੈ ਕਿ ਉਹ ਨਹੀਂ, ਆਪ ਆਪਾਂ ਤਾਂ ਗਰੀਬ ਦਾ ਭਲਾ ਹੀ ਕਰਦੇ ਹਾਂ ਬਾਈ ਹੈਂ।
ਠੀਕ ਹੈ ਵੀਰੇ।
ਉਹਨੂੰ ਕਹਿ ਲਈ ਲੈ ਜਾ ਕੇ ਬਰਸੀਨ ਲਾ, ਬਰਸੀਨ ਲਿਆਇਆ ਕਰੂ ਮੇਰੇ ਕੋਲ, ਮੈਂ ਫੜਾ ਦੂੰਗਾ ਫੜਾ ਦੂੰਗਾ।
ਕਹਿ ਦਾਂਗੇ, ਸੁਨੇਹਾ ਲਾ ਆਊਂਗਾ ਮੈਂ,
ਅੱਛਾ, ਛੱਲੀਆਂ ਹੋ ਗਈਆਂ ਹੈਂ, ਜੋ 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 ਮਰਜ਼ੀ ਲਾਵੇ ਕਹੇਗਾ।
ਕਹਿ ਦੂੰਗਾ ਕਹਿ ਦੂੰਗਾ।
ਹਾਏ ਹਾਏ,
ਸਾਗ ਸੂਗ ਹੈਗਾ?
ਮੈਂ ਸਾਗ ਲਾ ਦੂੰ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਹੋ ਜੂ।
ਬਸ ਠੀਕ, ਠੀਕ ਆ।
ਤੂੰ ਗੱਲ ਕਰ। ਉਹ ਮੈਨੂੰ ਫਿਰ ਟਰੂ ਲਵ ਆ ਉਹ, ਮੇਰੇ ਨਾਲ ਦੋ ਦੋ ਤਿੰਨ ਤੱਕ ਪੜ੍ਹੀ ਆ ਉਹ ਹੈਂ।
ਹਾਂ
ਨਦੀ ਪਾਰ ਕਰਕੇ ਅਸੀਂ ਜਾਂਦੇ ਹੁੰਦੇ ਸੀ ਸਕੂਲ। ਤੁਸੀਂ ਤਾਂ ਹੁਣ ਸਕੂਟਰੀਆਂ ਚੱਕ ਲਈਆਂ ਆ।
ਹਾਂ,
ਮੁੰਡੇ ਗੁਰਦੀਪ, ਕੀ ਨਾਮ ਸੀ?
ਸੁਖਵੀਰ ਵੀਰੇ।
ਹਾਂ ਸੁਖਾ, ਹਾਂ ਸੁਖਵੀਰ।
ਸੁਖਵੀਰ। ਹਾਂਜੀ ਵੀਰੇ।
ਨਦੀ ਪਾਰ ਕਰਕੇ ਜਾਂਦੇ ਸੀ। ਸਾਡੀ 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 ਉਮਰ ਦੇ ਵਿੱਚ ਨਦੀ ਪਾਰ ਕਰਕੇ ਜਾਂਦੇ ਹੁੰਦੇ ਸੀ।
ਹਾਂਜੀ। ਅੱਛਾ।
ਆ ਤੁਸੀਂ ਪੁੱਤ ਮੋਟਰਾਂ ਸਪਲੈਂਡਰ ਚੱਕੇ ਨੇ, ਠੀਕ ਆ?
ਅਸੀਂ ਇਹਨਾਂ ਨਾਲ ਪਾਰ ਕਰ ਲੈਂਦੇ ਹਾਂ।
ਇਹਨਾਂ ਨਾਲ ਨਦੀਆਂ ਪਾਰ ਕਰ ਲੈਣੀ ਤੁਸੀਂ। ਜੱਗੀਆ ਹਰੇਕ ਦੀ ਵੀਡੀਓ ਬਣਾ ਕੇ ਪਤਾ
ਉਹ ਕਹਿੰਦਾ ਟਾਈਮ ਟਾਈਮ ਦੀ ਗੱਲ ਆ, ਪਹਿਲਾਂ ਸਾਈਕਲ ਤੇ ਜਾਂਦੇ ਹੁੰਦੇ ਸੀਗੇ।
ਮੇਰਾ ਸੀਨ ਪਤਾ ਨਹੀਂ ਕਦੋਂ ਆਊਗਾ ਯਾਰ। ਹੈਂ,
ਕੋਈ ਨਹੀਂ ਆ ਜੂ ਸਾਡਾ ਵੀ ਨਹੀਂ ਆ।
ਥੋੜਾ ਹੀ ਅੱਜ ਤਾਂ ਬੜਾ ਹੀ ਆ ਲੁੱਚੇ ਬੁੜੇ ਦਾ ਤਾਂ ਐਂਡ ਹੈ ਜੀ, ਕਿਉਂਕਿ ਉਹਦੀ ਉਹ ਅੱਜ ਮੂਵੀ ਉਹ ਕਰਨੀ ਆ ਨਾ। ਅੱਜ ਕੀ ਆ?
ਆਹ ਕੀ ਆ?
ਅੱਜ ਲੁੱਚੇ ਬੁੜੇ ਦਾ ਸਮਾਪਤੀ ਆ ਨਾ, ਲੁੱਚੇ ਬੁੜੇ ਦੀ ਸਮਾਪਤੀ।
ਸਮਾਪਤੀ ਆ। ਹੂੰ।
ਹੁਣ ਆਪਾਂ ਕੋਈ ਹੋਰ ਸੀਰੀਜ਼ ਕਰਾਂਗੇ ਇਹਦੇ ਨਾਲ ਦੀ, ਹਨਾ?
ਨਵੀਂ ਸੀਰੀਜ਼ ਚ
ਹਾਂ, ਨਵੀਂ ਸੀਰੀਜ਼ ਚੱਲੂਗੀ ਹੁਣ। ਤੇ ਬਾਈ ਉਹਨੇ ਖੜਨ ਦੇਖੋ।
ਨਵੀਂ ਨਵੀਂ ਕਰੈਕਟਰ, ਨਵੀਂ ਨਵੀਂ ਕਰੈਕਟਰ ਲੈ ਕੇ ਆਵਾਂਗੇ।
ਹਾਂ ਹਾਂ,
ਹਲਕ ਚ ਵਾੜ ਦੇ।
ਮੈਂ ਕੂਣੀ ਮਾਰਨੀ ਆ।
ਭੈਣ ਦੀ, ਮੈਂ ਤੇਰੇ ਹੁਣ ਬੱਖੀ ਚ ਮਾਰਨਾ।
ਉਹ ਗੱਡੀ ਕੋਲ ਖੜੋ, ਕਿੰਨਾ ਸੋਹਣਾ ਲੱਗਦਾ ਦੇਖ ਦੇਖ ਲੱਗਦਾ ਨਾ ਵੀ ਉਹ ਇੱਧਰ- ਦੇਖ ਦੇਖ ਗੱਡੀ ਕੋਲ ਖੜ ਕੇ ਲੱਗਦਾ ਨਾ ਮੈਂ ਜਦੋਂ ਵੀ ਝਰੀਟਾ ਪਾ ਦੇਗਾ।
ਇਹ ਬਾਬਿਆਂ ਨੇ ਗੱਡੀ ਲੈ।
ਕੀ ਲਾਉਣ ਤੇ ਆਹ ਮੁੰਡਾ ਸੀਗਾ, ਮੈਂ ਉਹ ਚੁੱਪ ਕਰੋ, ਮੈਂ ਜਾਈ ਹੁੰਦਾ ਸੀਗਾ ਤੇ ਮੁੰਡਾ ਥੱਲੇ ਕੰਮ ਕਰਦਾ ਸੀ ਮੇਰੇ ਨਾਲ,
ਇਹਨੂੰ ਨਾਲ ਹੀ ਰੱਖ ਲਾਂ ਭਾਈ।
ਲੈਣ ਮਨ
ਲਾਈਨਮੈਨ ਸੀਗਾ, ਠੀਕ ਆ। ਬੜੀ ਯਾਦ ਆਉਂਦੀ ਹੈ ਮੈਨੂੰ। ਚਲੋ ਹੁਣ ਤਾਂ ਰਿਟਾਇਰਮੈਂਟ ਹੋ ਗਈ ਹੈ।
ਹਾਂ, ਚੱਲੀ ਜਾਂਦਾ।
ਤੂੰ ਚੜ੍ਹਦਾ ਖੰਭ ਖੰਭਿਆਂ ਦੇ ਫਿਰ ਹੈ। ਚੱਲੀਏ ਤਾਂ ਵਧੀਆ ਚੱਲ। ਕਿੰਨੇ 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 ਕੁ ਪੈਸੇ ਬਣਾਉਣਾ ਉੱਪਰੋਂ?
ਨਹੀਂ, ਪੈਸਾ ਪੂਸਾ ਭਾਈ
ਉਹ ਉਹ ਮੈਂ ਹੀ ਦੱਸਦਾ, ਮੈਂ ਮੈਂ ਕਹਾਂ ਬਣਾਏ ਨਹੀਂ ਹੈਂ।
ਨਹੀਂ ਨਹੀਂ, ਚੱਲੀ ਜਾਂਦਾ ਪੈਸਾ ਵਧੀਆ ਚੱਲੀ ਜਾਂਦਾ।
ਉਹ ਪਾਇਆ ਕਰ ਕਿਹਨਾਂ ਆ ਕੋਟੀਆਂ ਪਾਈਆਂ ਨੇ ਇੰਨੇ ਸੋਹਣੀ ਸੋਹਣੀਆਂ।
ਆ ਮੁੰਡਾ ਨਵਾਂ ਲਿਆਂਦਾ
ਨਵਾਂ ਹੈ
ਪੂਰੀ ਇਹ ਹੁਣ ਭਰਤੀ ਕਰਿਆ ਨਵਾਂ।
ਆ। ਬੰਦ ਕਰ ਭਾਈ ਮੁੰਡਿਆ। ਕੀ ਹਾਲ ਆ ਪੁੱਤ? ਇਹ ਮੁੰਡਾ ਨਵਾਂ ਭਰਤੀ ਕੀਤਾ ਤੁਸੀਂ?
ਹਾਂਜੀ।
ਉਹ ਲਵਾਂਗੇ ਆ, ਬਸ ਆ ਗਿਆ ਮੈਂ।
ਹੂੰ ਸਭ ਲੋਗੇ। ਨਹੀਂ ਨਹੀਂ ਨਹੀਂ।
ਅਮ- ਅਮ- ਮੈਂ ਸੱਠ ਸਾਲ ਮਹਿਕਮੇ 'ਚ ਕੰਮ ਕੀਤਾ ਤੁਹਾਡੇ।
ਹਾਂਜੀ।
ਹੂੰ ਆਹ ਮੁੰਡਾ ਮੇਰੇ ਥੱਲੇ ਕੰਮ ਕਰਦਾ ਸੀਗਾ। ਕਿੰਨੇ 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 ਕੁ ਪੈਸੇ ਉੱਪਰੋਂ ਬਣਾ ਲੈਂਦੇ ਹੋ?
ਉੱਪਰ ਤਾਂ ਕਿਹੜੇ ਬੰਦੇ ਨੇ?
ਥੋੜੇ ਝੂਠ ਬੋਲੀ ਜਾਂਦੇ ਯਾਰ ਇਹ। ਉਹ ਜੋ- ਉਹ ਜਾਣ ਦਿਆ ਕਰੋ।
ਹਾਂ,
ਕੀ ਹਾਲ ਆ ਪੁੱਤ? ਜਾਂਦੀ ਰਹਿ। ਠੀਕ, ਸ਼ੂਟ ਵਧੀਆ ਰਿਹਾ?
ਸਭ ਦਾ ਪਿਓ ਬਣਿਆ ਰਹੂਗਾ।
ਉਹ ਭਾਈ ਸੂਟ ਵਧੀਆ ਹੋਇਆ ਮੈਂ ਕਿਹਾ। ਹੈਂ, ਉਹ ਸ਼ੂਟ ਸ਼ੂਟ ਉਹ ਮੂਵੀ ਬਣਾਉਂਦੀ ਜਿਹੜੀ ਮੂਵੀ ਹੈਂ।
ਹਾਂ, ਸੂਟ ਤਾਂ ਵਧੀਆ ਹੈਗਾ। ਹਾਂ, ਐ ਬੋਲ ਮੂਵੀ।
ਉਹ ਬ- ਉਹ ਜਾ ਕੁੜੀ ਨੂੰ ਗੱਲ ਸੁਣ ਲੈ ਕੁੜੀਏ।
ਤੈਨੂੰ ਬੁੜੇ ਨੂੰ ਕੀ ਪਤਾਗਾ ਸੂਟ ਦਾ ਚੌਰਾ। ਤੀਵੀਆਂ ਚ ਅਹ, ਰੰਨਾਂ ਚ ਧੰਨਾ ਬਣਨ ਲੱਗ ਜਾ, ਜਦੋਂ ਦੇਖਦਾ ਕੈਮਰਾ ਚੱਕ ਕੇ ਤੀਵੀਆਂ ਕੋ ਨਹੀਂ ਆ ਜਾਂਦਾ।
ਉਹ ਉਹ ਨਹੀਂ, ਉਹ ਨਹੀਂ ਪੁੱਤ, ਮੈਂ ਉਹ ਭਾਈ ਉਹ ਮ- ਮੇਰੀ ਗੱਲ ਸੁਣੋ, ਹੌਲੀ ਬੋਲੋ, ਇੱਥੇ ਮੇਰੀ ਇੱਜ਼ਤ ਆ।
ਤੈਨੂੰ ਹੋਰ ਤਾਂ ਕੋਈ ਚੱਲਦਾ ਨਹੀਂ।
ਸੱਠ ਸਾਲ ਹੋ ਗਏ ਮੈਨੂੰ ਮਹਿਕਮੇ 'ਚ ਕੰਮ ਕਰਦੇ, ਕਿਸੇ ਨੇ ਅੱਜ ਤੱਕ ਲਾਂਭਾ ਨਹੀਂ ਆਇਆ ਕਿਤੇ ਲੜਾਈ ਦਾ।
ਹੂੰ, ਦਿਖਦੀ ਆ।
ਉਹ ਜਨਾਨੀ ਤੇ ਭਾਵੇਂ ਦੋ ਤਿੰਨ ਆ ਗਏ, ਪਰ ਲੜਾਈ ਤਾਂ ਇੱਕ ਨਹੀਂ ਆਇਆ।
ਹੂੰ।
ਨਾ ਪੈਸੇ ਦਿੱਤੇ ਨਾ ਲੱਤੇ ਨੇ। ਤਾਂ ਮੈਂ
ਜਨਾਨੀਆਂ ਤਾਂ ਤੂੰ ਦੋ ਦੋ ਰੱਖੀ ਫਿਰਦਾ ਐ, ਤੀਜੀ ਤੇ ਅੱਖ ਰੱਖਦਾ।
ਹਾਂ
ਜਨਾਨੀਆਂ ਤਾਂ ਦੋ ਦੋ ਰੱਖੀ ਫਿਰਦਾ।
ਮੈਂ ਆ ਆਜ਼ਾਦ ਰੱਖੀ ਕੁੜੀਏ, ਆਜ਼ਾਦ ਰੱਖੀ ਤੂੰ ਮੇਰੇ ਮੇਰੇ ਆ ਗਲੀ।
ਜਿਹੜੀ ਤੀਜੀ ਤੇ ਅੱਖ ਰੱਖੀ ਨਾ, ਉਹਨੇ ਤੇਰੀਆਂ ਅੱਖਾਂ ਹੀ ਕੱਢ ਦੇਣੀਆਂ ਈ।
ਉਹ ਆਜ਼ਾਦ ਰੱਖਿਓ ਆ ਜਿਹੜਾ ਤੁਸੀਂ ਮੇਰੇ ਗ- ਗਲੀ ਦੇ ਵਿੱਚ ਇੰਨੇ ਤੁਸੀਂ ਮੇਰੀ ਜਲੂਸ ਕੱਢਿਆ ਤੁਸੀਂ ਮੇਰਾ ਹੈਂ। ਉਹ ਬਾਬਾ ਕਿੱਥੋਂ ਆ ਗਿਆ? ਉਹ ਕਿਵੇਂ ਆ? ਸਤਿ ਸ਼੍ਰੀ ਅਕਾਲ।
ਗੇਟ ਖੋਲੇ ਦਾ ਓਏ, ਗੇਟ ਖੋਲ, ਗੇਟ ਖੋਲ।
ਆ ਗਿਆ ਓਏ ਅਲਵਿਦਾ।
ਛਾਜਲੀ ਦਾ ਠੱਗ, ਠੱਗ ਛਾਜਲੀ ਦਾ।
ਓਏ ਉਹ ਬਾਈ ਬਾਈ ਮੜਾ ਹੱਥ ਨਹੀਂ, ਹੱਥ ਨਾ ਲਾ ਇਹਨੂੰ, ਇਹਨੂੰ ਹੱਥ ਨਾ ਲਾ।
ਬਈ ਮੈਂ ਤਾਂ ਜਾਣਦਾ ਨਹੀਂ ਤੈਨੂੰ।
ਕੱਚੀ ਲੱਸੀ ਨਾਲ ਤਾਂ ਨਾ ਕਿਹਾ ਓਏ, ਕੱਚੀ ਲੱਸੀ ਤੈਨੂੰ ਕਹਿੰਦਾ, ਕੱਚੀ ਲੱਸੀ ਨਾਲ। ਓਏ ਹੱਥ ਤਾਂ ਉਹਨੇ ਲਾਇਆ ਤੈਨੂੰ। ਓਏ ਭੈਣ ਚੋ ਹਰੇਕ ਕੋਈ ਪੈਂਦਾ ਮੈਨੂੰ। ਮਾੜਾ ਸੀਰੀਅਸ ਹੋ ਕੇ ਖੜੀ, ਸੀਰੀਅਸ ਖੜਨਾ ਦੋ ਮਿੰਟ ਬੋਬੀ, ਸੀਰੀਅਸ ਇੱਕ ਮਿੰਟ ਸੀਰੀਅਸ ਦੇਖੀ, ਹੱਸਣਾ ਨਹੀਂ। ਹਰਮਨ ਉਰੇ ਵੀਰੇ, ਵੀਰੇ ਕੀ ਹਾਲ ਆ? ਇਹ ਜਿਹੜਾ ਆਪਣੇ ਲ- ਹੱਥ ਲਚਬੜੇ ਵਾਲਾ, ਫਿਰ ਅੱਜ ਅੱਜ ਸਮਾਪਤੀ ਆ ਐਂਡ ਆ, ਤੇ ਹੁਣ ਆਪਾਂ ਨਵੀਂ ਸੀਰੀਜ਼ ਸਟਾਰਟ ਕਰਾਂਗੇ ਨਾ।
ਹਾਂ ਹੂੰ ਉਹ ਚ ਤੂੰ ਸਾਰਿਆਂ ਨਾਲੋਂ ਵੱਖਰਾ ਹੈ।
ਮੈਂ ਤੇਰੀ ਪੱਕੀ ਗੱਲ ਆ, ਵਧੀਆ ਕਰੈਕਟਰ ਦਿੱਤਾ ਮੈਨੂੰ।
ਹਾਂ
Thank you ਵੀਰੇ, ਲਵ you ਯਾਰ, ਧੰਨਵਾਦ ਤੁਹਾਡਾ।
ਹੋਰ ਇੱਕ ਬੰਦਾ ਹੋਰ ਸੀ ਤੇਰਾ, ਅਸੀਂ ਤਿੰਨ ਚਾਰ ਬੰਦੇ ਸੀ, ਚਾਰ ਬੰਦੇ।
ਹੈ ਇਹ ਦੱਸ ਤਾਂ ਦੇ। ਦੁਬਾਰੇ ਬੋਲੋ ਹੁਣ, ਹੁਣ ਬੋਲੋ, ਹੁਣ ਬੋਲੋ, ਬੋਲੋ ਹੁਣ।
ਮੇਰਾ ਤਾਂ ਬੰਦਾ ਹੈਗਾ ਕਿਉਂ ਵੀ
ਨਹੀਂ ਨਹੀਂ ਬੋਲੋ ਹੁਣ, ਬੋਲੋ।
ਇਹ ਬੰਦਾ ਗਲਤ।
ਨਾ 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 ਨਾ
ਇਹ ਬੰਦਾ ਜੀ ਪੂਰਾ ਸਿਰੇ ਦਾ ਮਲੰਗ ਤੇ ਸਿਰੇ ਦਾ ਨਸ਼ੇੜੀ ਤੇ ਸਿਰੇ ਦਾ ਜਨਾਨੀਬਾਜ਼ ਹੈ। ਇਹ ਸਫਾਈਆਂ ਮੇਰਾ ਸਾਲਾ ਐ ਦਿੰਦਾ ਜਿਵੇਂ ਕੋਈ ਵੱਡਾ ਸਪਿੱਤਰਾ।
ਇੱਕ ਇੱਕ ਰੀਲ ਚ ਤੁਸੀਂ ਇਹਦੀ ਇੱਕ ਰੀਲ ਦੇਖੀ ਹੋਣੀ ਹੈ ਬੰਦੇ ਉਹ ਚ ਬੋਲ ਰਿਹਾ, ਮੈਂ ਅੱਜ ਤੱਕ ਕਦੇ ਕੁੜੀ ਕੁੜੀ ਕਹਿੰਦਾ ਕਦੇ ਗਲਤ ਨਹੀਂ ਹੁੰਦੀ, ਕਦੇ ਬੰਦਾ ਗਲਤ ਨਹੀਂ ਹੁੰਦਾ। ਇਹ ਸਫਾਈ ਬਾਲਾ ਸਿਆਣੀਆਂ ਹੀ ਨਹੀਂ ਕੁੱਟ ਜਮਾ, ਸਾਰੀਆਂ ਝੂਠੀਆਂ ਗੱਲਾਂ ਨੇ ਇਹਦੇ ਵੱਲੋਂ।
ਹਾਂ, ਇਹਦਾ ਮੇਰਾ ਸਾਲਾ ਐਂਟੀਆਂ ਛੇੜ ਦਿੰਦਾ।
ਇਹ ਆਪ ਹੈ ਹੀ ਨਹੀਂ, ਇਹ ਆਪ
ਬਾਈ ਇੱਕ ਮਿੰਟ ਬਾਈ, ਤੁਸੀਂ ਆਹ ਰੀਲ ਤੇ ਨਾ
ਇਹ ਇਹੋ ਜਿਹਾ ਬੰਦਾ ਜਿਹੜਾ ਬੰਦਾ ਐਂਟੀਆਂ ਛੇੜ ਸਕਦਾ, ਉਹ ਕੁੜੀ ਕਿਉਂ ਨਹੀਂ ਛੇੜੂ ਭਾਈ?
ਇਹ
ਜਿਹੜੀ ਆਂਟੀ ਮੈਂ ਛੇੜੀ ਆ, ਉਹ ਕਮੈਂਟ ਜਿਹੜਾ ਕਮੈਂਟ ਤੂੰ ਮੇਰੇ ਕਮੈਂਟ ਕਰੇ ਤੇ ਉਹ ਆਂਟੀ ਮੈਨੂੰ ਦੱਸੇ ਵੀ ਕਿਹੜੀ ਕਿਹਨੇ ਛੇੜੀ ਆ, ਵੀਡੀਓ ਬਣਾ ਕੇ ਦੱਸੇ, ਕੋਈ ਕੁੜੀ ਦੱਸੇ ਮੈਨੂੰ ਵੀ ਵੀਡੀਓ ਬਣਾ ਕੇ ਕਮੈਂਟ ਕਰੇ ਵੀ ਹਾਂ ਮੈਨੂੰ ਛੇੜਿਆ, ਕਿੱਥੇ ਛੇੜਿਆ।
ਇਹ ਹਾਂ ਇਹ ਕਹਿੰਦਾ ਮੈਂ ਉਹ ਚੀਜ਼ ਨੂੰ ਗਲਤ ਮੰਨਦਾ ਵੀ ਹਾਂ ਮੈਂ ਕਿਸੇ ਨੂੰ ਛੇੜਤਾ ਵੀ ਤੁਰੀ ਜਾਂਦੇ ਨੇ, ਕਹਿੰਦਾ ਵੀ ਹਾਂ ਕਿਵੇਂ ਐ, ਉਹ ਚੀਜ਼ ਨੂੰ ਕਹਿੰਦਾ ਮੈਂ ਗਲਤ ਮੰਨਦਾ।
ਉਹ ਪਤਾ ਹੈ ਸਾਰਾ,
ਜੇ ਕਹਿੰਦਾ ਮੈਂ ਕਿਸੇ ਨਾਲ ਚੈਟ ਕਰਦਾ, ਕਹਿੰਦਾ ਕੁਝ ਕਰਦਾ, ਉਹ ਗਲਤ ਨਹੀਂ ਹੈਗੀ। ਕਹਿੰਦਾ ਉਹ ਕਹਿੰਦਾ
ਉਹ ਗਲਤ ਨਹੀਂ ਹੈਗਾ।
ਇਹ ਗੱਲ ਮੈਂ ਕਹੀ ਨਹੀਂ ਹੈਗੀ।
ਸਹੀ ਹੈ, ਕਹੀ ਆ ਉੱਥੇ ਕਹੀ ਆ, ਸਾਲਾ ਆਪਣੇ ਹੁਣ ਮੁੱਕਰਦਾ ਹੈ।
ਕਹੀ ਆ ਤਾਂ ਮੈਂ ਮੇਰੇ ਸਰ ਦਾ ਮਰ ਮਰ ਰੱਖੜੇ ਮੂੰਹ ਤੋਂ ਕੱਢ ਦੂੰ ਇੱਥੇ ਗੱਡੀ 'ਚ।
ਇਹ ਤਾਂ ਯਾਰ ਪਤਾ ਕੀ ਗੱਲ ਆ ਹੁਣ ਇਹ ਇਹ ਤਾਂ ਇਹ ਹ- ਨਹੀਂ ਮੈਂ ਤਾਂ ਆਪਣੇ ਆਪ ਨੂੰ ਕਹਿੰਦਾ ਨਹੀਂ ਵੀ ਮੈਂ ਸਿਆਣਾ ਨਹੀਂ।
ਆਪਦੇ ਆਪ ਨੂੰ ਹਰ ਇੱਕ ਸਿਆਣੀ ਲੱਗਦਾ ਹੁੰਦਾ ਬ్రో। ਕਿਹਾ ਉੱਥੇ ਕਿਹਾ ਮੈਂ ਰੀਲ 'ਚ ਕਿਹਾ ਮੈਂ ਪੌਡਕਾਸਟ 'ਚ ਕਿਹਾ ਮੈਂ।
ਮੈਂ ਕਦ ਮੈਂ ਰੀਲ 'ਚ ਕਿਹਾ, ਉਹਦੇ ਵਿੱਚ ਤਾਂ ਮੈਂ ਇਹ ਲੋਕਾਂ ਨੂੰ ਸਮ ਕਿਹਾ ਵੀ ਭਾਈ ਇੱਕਣਾ ਕੁੜੀ ਨੂੰ ਵੀ ਇੱਕਣਾ ਨਹੀਂ ਕਹੀ ਜਾਂਦਾ ਵੀ ਬ- ਵੀ
ਹਾਂ ਤੂੰ ਕਿਹਾ ਵੀ ਇੱਕਣਾ ਇੱਕਣਾ ਉੱਕਣਾ ਦਾ ਨਹੀਂ ਮੈਨੂੰ ਪਤਾ ਕਿ ਤੈਂ
ਧੀਆਂ ਭੈਣਾਂ
ਇੱਕਣਾ ਉੱਕਣਾ
ਕਿਹਾ, ਕਹਿੰਦਾ ਮੈਂ ਤੈਂ ਕਿਹਾ,
ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ।
ਧੀਆ ਭੈਣਾਂ ਸਭ ਦੀ ਸਾਂਝਾ।
ਕਹਿੰਦਾ ਮੈਂ ਅੱਜ ਤੱਕ ਕਹਿੰਦਾ ਕਦੇ ਕੋਈ ਬਾਈ ਛਿੜੀ ਨਹੀਂ ਜ਼ਿੰਦਗੀ 'ਚ।
ਕੈਮਰਾਮੈਨ ਤੂੰ ਸੱਚੀ ਸੱਚੀ ਦੱਸ ਦੇ, ਦੱਸ
ਬੰਦੇ ਲਈ ਯਾਰ,
ਕਿਆ ਦੱਸ ਤਾਂ ਰਿਹਾ ਕਿਆ ਸੀਗਾ?
ਹੈ ਮੈਂ ਕਿਹਾ ਸੀ ਉਹ ਲਾ।
ਬੰਦੇ ਹਰੇਕ ਬੰਦੇ ਲਈ, ਹਰੇਕ ਬੰਦੇ ਲਈ ਇੱਕ ਔਰਤ ਬਣੀ ਆ।
ਹਾਂ
ਹਾਂ
ਠੀਕ ਹੈ ਹਰਮਨ, ਹਰੇਕ ਬੰਦੇ ਲਈ।
ਇੱਕ ਔਰਤ ਬਣੀ ਆ।
ਹਾਂ, ਜਿਹੜੀ ਉਹ ਉਹਦਾ ਘਰ ਵਸਾਊ।
ਹੂੰ
ਭੈਣ ਦੇ ਯਾਰ। ਹਾਂ
ਹੂੰ ਸਹੀ ਗੱਲ।
ਬਾਕੀ ਸਾਰਾ ਜਿਹੜਾ ਤੂੰ ਇਹ ਬੇਈਮਾਨੀ ਕਰਦਾ ਕੁੜੀਆਂ ਨਾਲ, ਇਹ ਤੈਨੂੰ ਇਹ ਤੈਨੂੰ ਦੇਣੀਆਂ ਪੈਣਗੀਆਂ ਲੇਖੇ, ਇਹ ਇੱਥੇ ਹੀ ਦੇਣੇ ਪੈਣਗੇ
ਮੰਡੀ ਵਾਲੇ ਚ ਠੀਕ ਹੈ। ਲਿਖ ਲਿਖ
ਇੱਕ ਨਾ ਸਾਡੇ ਪੈਲ ਦੇ ਲਵੇ ਕੱਦੋਂ ਆ, ਉੱਥੇ ਵੀ ਇੱਕ ਬੰਦਾ ਰਹਿੰਦਾ ਵਾ ਤੇ ਉਹ ਬੰਦਾ ਵੀ ਆਪਣੀ ਇੱਕ ਜਨਾਨੀ ਨਾਲ ਲੋਇਲ ਸੀਗਾ।
ਤੈਨੂੰ।
ਉਹ ਇੱਕ ਬੰਦਾ ਮੇਰਾ ਯਾਰ ਦੋਸਤ ਸੀ ਕੱਦੋਂ ਪਿੰਡ ਦਾ, ਇਹ ਉਹ ਇੱਕ ਬੰਦੀ ਨਾਲ ਲੋਇਲ ਸੀ ਬਈ, ਉਹ ਇੱਕ ਬੰਦੀ ਨਾਲ, ਜੇ ਤੁਸੀਂ ਹਿਸਾਬ ਲਾ ਲਓ।
ਤੂੰ ਤਾਂ ਨਹੀਂ, ਤੂੰ ਤਾਂ ਨਹੀਂ।
ਹੈ ਮੈਂ ਵੀ ਆ, ਮੈਂ ਹੈਗਾ।
ਇਹ ਪੰਦਰਾਂ ਸੋਲਾਂ ਨਾਲ ਆਇਆ।
ਪੰਦਰਾਂ ਸੋਲਾਂ ਮੈਨੂੰ ਕਮੈਂਟ ਕਰੋ ਕਿਹਦੇ ਨਾਲ ਗਲਤ ਆ ਮੈਂ।
ਉਹ ਤੇਰੇ ਬਲੌਗ ਨਹੀਂ ਦੇਖਦੀਆਂ।
ਹੈ?
ਉਹ ਵਲੌਗ ਨਹੀਂ ਦੇਖਦੀਆਂ ਹੋਣੀ।
ਮੈਂ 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 ਉਹ ਲਿੰਕ ਪਾਉਂਗਾ, ਮੈਂ ਲਿੰਕ ਪਾਉਂ, ਦੇਖੀ ਤੂੰ ਦੇਖੀ।
ਆ ਫਿਰ ਲਿੰਕ ਕਿਵੇਂ ਪਾਏਗਾ?
ਲਿੰਕ ਲਿੰਕ
ਫਿਰ ਉਹ ਦੇਖ ਲਿੰਕ ਕਿਵੇਂ ਦੇਖੂ?
ਲਿੰਕ ਮੈਂ
ਉਹੀ ਤਾਂ ਗੱਲ ਆ।
ਉਹ ਲਿੰਕ ਮੈਂ ਸਟੋਰੀ ਤੇ ਲਾਉਂ, ਕਿਹੜਾ ਦੇਖੂ
ਫਿਰ ਉਹ ਦੇਖੂ ਕਿਵੇਂ ਸਟੋਰੀ ਤੋਂ ਕਹਿੰਦਾ ਵੀ ਕੋਈ ਸਹੀ ਨਹੀਂ।
ਸਟੋਰੀ ਤੇ ਅਗਲਾ ਕੀ ਉਹ ਤੇ ਕੀ ਉਹ ਕਰੇਗਾ।
ਯਾਰ? ਮੈਨੂੰ ਤਾਂ ਫਸਾ ਲਿਆ ਇਹਨਾਂ ਨੇ। ਬਲੌਗ ਬੰਦੇ ਕਰਦੀ ਨਹੀਂ ਤਾਂ ਬਹੁਤ ਰਾਜ਼ ਖੁੱਲਣਗੇ। ਆ ਜਾਓ
ਆ ਗਏ ਬਾਈ, ਆ ਜਾਓ।
ਆਓ ਜੀ ਆਓ, ਬਹੁਤ ਲੇਟ ਹੋ ਗਏ ਤੁਸੀਂ ਯਾਰ, ਇੰਨਾ ਟਾਈਮ ਤੁਹਾਨੂੰ ਤੇ ਦੇਖੀ ਜਾਂਦੇ ਆ ਤੁਹਾਨੂੰ।
ਅੱਛਾ ਮੋਹ ਕਿਤੇ
ਗਾਲ ਕੱਢ ਕੇ ਗਈ ਆ ਮਨ ਚ। ਜਿਉਂਦੀ ਰਹਿ ਭਾਈ, ਚੱਲ ਭਾਈ।
ਆ ਜਾ ਮੰਡੀ ਵਾਲੇ ਗੁਰਦੁਆਰੇ ਚ ਆ ਜਾ।
ਹੁਣ ਦੇਖਿਆ ਸੁਰਖੀ ਬਿੰਦੀ ਦੇਖਣੀ ਆ,
ਕਾਹਨੂੰ ਐਨਕ ਲਾਈ ਨਹੀਂ ਸੀ
ਅਚਾਨਕ ਨਹੀਂ ਲਾਈ। ਅੱਛਾ ਅੱਛਾ ਠੀਕ ਆ। ਹਾਂ
ਮੂੰਹ ਕਾਹਨੂੰ ਅੱਡਾ ਦਿਖਾਈ ਜਾਂਦਾ, ਪਹਿਲੇ ਮੇਰਾ ਮੂੰਹ ਚਾਟੀ ਜਿੱਡਾ ਆ।
ਮਨੀਰ ਕਿੱਥੇ ਆ?
ਸਤਿ ਸ੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਮੈਂ ਗੋਪੀ ਚੱਲੜਾ ਜੀ। ਅੱਜ ਤੁਹਾਨੂੰ ਮਿਲਾਉਣਾ ਜੀ, ਤੁਸੀਂ ਪਹਿਚਾਣ ਗਏ ਹੋਵੋਗੇ ਔਰ ਰਾਜ ਸਰਦਾਰਾ ਬਈ, ਕਿਹੋ ਜਿਹਾ ਮਹਿਸੂਸ ਕਰਦੇ ਹੋ?
ਬਾਈ ਜੀ, ਸਾਰਿਆਂ ਤੋਂ ਪਹਿਲਾਂ ਸਾਰੇ ਮੇਰੇ ਛੋਟੇ ਭੈਣ ਭਰਾਵਾਂ ਨੂੰ, ਮਾਤਾ ਪਿਤਾ ਨੂੰ ਸਤਿ ਸ੍ਰੀ ਅਕਾਲ, ਪ੍ਰਣਾਮ।
ਹਾਏ
ਅਸੀਂ ਮਹਿਸੂਸ ਕਰਦੇ ਹਾਂ, ਤੁਹਾਨੂੰ ਪਤਾ ਹੀ ਆ ਕਿ ਜੋ ਛੋਟੇ ਬੱਚੇ ਹੁੰਦੇ ਨੇ ਆਪਦੇ ਮਾਂ ਪਿਓ ਦਾ, ਆਪਦੇ ਤੋਂ ਵੱਡਿਆਂ ਦਾ ਨਾਂ ਰੋਸ਼ਨ ਕਰਦੇ ਨੇ, ਪਿਆਰ ਦਿੰਦੇ ਨੇ।
ਬਾਈ
ਪਰ ਇਹਨੇ ਸਾਨੂੰ ਸਾਰੇ ਹਰ ਇੱਕ ਕੰਟਰੀ 'ਚ ਬਾਹਰੋਂ ਸਾਨੂੰ ਫੋਨ ਆਉਂਦੇ ਨੇ ਮੁੰਡਿਆਂ ਦੇ, ਇਹਨੇ ਸਾਨੂੰ ਹਰ ਇੱਕ ਦੇਸ਼ ਪ੍ਰਦੇਸ਼ 'ਚ ਗਾਲਾਂ ਪਵਾਈਆਂ ਨੇ, ਇਹਨੇ ਸਾਡਾ ਨਾਂ ਇਹ ਰੋਸ਼ਨ ਕਰਿਆ ਮੁੰਡੇ ਨੇ। ਸਤਿ ਸ੍ਰੀ ਅਕਾਲ ਜੀ।
ਰੇਕ ਕਹਿੰਦਾ ਤੇ ਰੇਕ ਕਹਿੰਦਾ ਉਹ ਤੇਰਾ ਬੇਰਾ ਪੈ ਗਿਆ ਰਾਜ ਸਰਦਾਰਾ।
ਹਾਂ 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 ਹਾਂ, ਹਰੇਕ ਕਹਿ ਜਾਂਦਾ। ਸਹੀ ਗੱਲ ਹੈ, ਸਹੀ ਗੱਲ ਹੈ ਜੀ, ਠੀਕ ਹੈ ਬਾਈ।
ਇਧਰ ਚੱਲ ਲੱਗਣਾ ਸੀਨ ਤੇ ਮੈਂ ਬਣਾਉਣ ਲੱਗਿਆ ਜੀ ਚਾਹ। ਉੱਬਲ ਗਈ ਚਾਹ ਓਏ। ਹੁਣ ਮੇਰਾ ਸੀਨ ਆ, ਮੇਰਾ ਸੀਨ ਮੈਂ ਦਿਖਾ ਨਹੀਂ ਸਕਦਾ ਕਿਉਂਕਿ ਅਸੀਂ ਇਕੱਲੇ ਜਾਣਾ ਉਧਰ, ਕੈਮਰਾਮੈਨ ਹੋਊਗਾ ਬਾਈ, ਬਸ ਕੋਈ ਨਹੀਂ ਹੈਗਾ ਜਾਣੀ ਕਿ ਵਿਹਲਾ। ਤੇ ਹੁਣ ਬਸ ਜਾਣ ਜਾਣ ਦੀ ਦਿਖਾਵਾਂਗੇ, ਬਾਕੀ ਦੇਖਦੇ ਹਾਂ। ਛੱਡ ਲੋਕਾਂ ਦੀ ਕਿਲੋਕ ਤਾਂ ਤਮਾਸ਼ਾ ਦੇਖਦੇ, ਲਾ ਕੇ ਹੋਰਾ ਕਰੇ ਅੱਗ ਰਹਿੰਦੇ ਆਪੋ ਛੇੜਦੇ ਹੈ। ਗਲਤ ਹੋ ਗਿਆ। ਹਾਂ ਆ ਇੱਥੇ ਐਕਸ਼ਨ ਮਾਰਦਾ।
ਹੈ ਜੀ।
ਅਰੇ ਰੋਟੀ ਮੈਂ ਬੜੀ ਟੇਸਟੀ ਹੈ ਭਾਈ, ਕੀ ਬਾਤ ਹੈ। ਸ਼ੂਟ ਹੋ ਗਈ ਖਤਮ, ਬੈਗ ਪਾ ਲਿਆ ਜੀ, ਕੱਪੜੇ ਪਾ ਲਏ ਜੀ। ਓਏ ਹੋਏ ਓਏ, ਆਹ ਦੇਖ ਲਓ, ਜਿਹਨੂੰ ਤੁਸੀਂ ਬੁੜਾ ਸਮਝਦੇ ਹੋ, ਅਠਾਈ ਸਾਲਾਂ ਦਾ ਜਵਾਨ।
ਬੁੱਢੜਾ ਨਾ ਜਾਣੀ ਪੱਟ ਤੂੰ ਚਗਾਠ ਨਹੀਂ।
ਏ ਓ ਛੱਬੀ ਸਾਲ ਦਾ ਬਾਈ ਦੀ ਨਾ ਦਾੜੀ ਦੀ ਗਰੋਥ ਬਹੁਤ ਆ।
ਦੋ ਸਾਲ ਫੇਰ ਵਧਾ ਤੇ
ਬਾਈ ਹੈਗਾ ਛੱਬੀ ਸਾਲ ਦਾ ਵੀ, ਐਕਟ ਬਾਈ ਦਾ ਇਹੋ ਜਿਹਾ ਵੀ ਜਿਵੇਂ ਬੰਦਾ ਪੰਜਾਹ ਸੱਠ ਸਾਲ ਦਾ ਹੁੰਦਾ। ਇਹ ਬਹੁਤ ਵਧੀਆ ਕੰਮ ਆ। ਤੇ
ਲਵ you ਤੇ ਮੇਰੇ ਭਰਾ ਦੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।
ਇੱਧਰ ਵੀ, ਇੱਧਰ ਵੀ ਇਹ
ਕੀ ਨਾਮ ਆ ਚੈਨਲ ਦਾ ਤੇਰੇ ਦਾ?
ਗੁਰਮੁਖ ਰਾਓ ਬਲੌਗ।
ਬਾਈ
ਗੁਰਮੁਖ ਰਾਓ ਵਲੌਗ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।
Thank you ਬਾਈ।
ਮੈਨੂੰ ਵੀ, ਮੇਰੇ ਵੀ
ਹਾਂ, ਇਹਨੂੰ ਵੀ, ਮੇਰੀ ਖੰਡ ਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਇਹ ਮੇਰੀ ਜਾਨ ਆ, ਬਹੁਤ ਵਧੀਆ ਐਕਟਰ ਆ ਇਹ, ਬਹੁਤ ਘੈਂਟ ਕਰਦਾ ਇਹ ਤੇ ਖੁਸ਼ ਆ ਇਹ ਬੰਦਾ, ਖੁਸ਼ ਰਹਿੰਦਾ।
ਹੂੰ ਹੂੰ ਆਈ ਲਵ you ਬਾਈ ਜੀ।
ਉਹ ਕੀ ਹੁੰਦਾ?
ਖਸਮਾ ਫਿਰ ਖਾਉ ਕਰੇ ਖਾਂ।
ਓਏ ਅਰੇ ਆ ਅਰੇ ਹਰਮਨ, ਆ ਮੜਾ ਕਹੀ ਕਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਹਾਂ, ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਹਾਂ।
ਹਾਂ, ਸਬਸਕ੍ਰਾਈਬ ਹਾਂ, ਸਬਸਕ੍ਰਾਈਬ ਕਰਨ ਤੋਂ ਬਾਅਦ ਉਹ ਡਿਲੀਟ ਕਰ ਦਿਓ,
ਹੈਗਾ ਬੰਦਾ ਫੁੱਦੂ ਆ ਇਹ।
ਓਏ,
YouTube delete ਕਰ।
ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਹਾਏ ਬੇ ਡਰਾਤਾ, ਸਬਸਕ੍ਰਾਈਬ ਕਰ ਲਿਓ ਭਾਈ, ਇਹਨੇ ਤਾਂ ਮੈਨੂੰ ਹੌਲ ਪਾਤਾ ਸੀ।
ਲੋ ਜੀ, ਚਲੋ ਆਇਆ ਹੈ ਕਿੜੂ ਕਿੜੂ ਸਾਡੇ ਮੇਰੇ ਕਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਇਹਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਚਾਲੇ, ਜੇ ਨਾ ਚਲੇ ਤਾਂ ਦੇਖ ਲਿਓ ਫਿਰ।
ਲੋ ਜੀ, ਹੁਣ ਚੱਲੀਏ ਘਰ ਨੂੰ। ਠੀਕ ਆ ਬਾਈ, ਲਓ ਜੀ। ਟਾਈਮਿੰਗ ਬਹੁਤ ਸਹੀ ਆ ਤਾਂ ਪਹਿਲਾਂ ਮਿਲਦੇ ਆ। ਲੈ ਲੈ ਆ ਆ ਟਾਈਮਿੰਗ ਦੇਖ, ਪੂਰੇ ਟਾਈਮ ਤੇ ਆਏ ਨੇ ਬੰਦੇ। ਹਾਂ, ਉਹ ਬੁੱਢੜਾ ਨਾ ਜਾਣੀ ਪੱਟ ਤੂੰ ਜਗਾੜਨੀ। ਏ ਏ ਏ ਏ ਏ ਏ ਆ ਗਏ। ਓਏ ਹੋਏ, ਉਹ ਕੈਨੇਡਾ ਵਾਲਿਆ ਓਏ, ਆਇਆ ਫਿਰ ਇੱਧਰ ਮਗਰ ਆ ਜਾਓ, ਮੇਰੇ ਘਰ ਮਗਰ ਆ ਜਾਓ ਪਲੀਜ਼। ਮੈਂ ਗੱਡੀ ਚਲਾਉਣਾ।
ਮੈਂ ਮੋੜ ਉੱਥੇ ਤੇ ਲਾ ਦਾਂ ਬੈਕ।
ਨਹੀਂ, ਮੈਂ ਆਪੇ ਲਾਣੀ ਆ। ਰੁਕ ਜਾ, ਰੁਕ ਜਾ, ਉਹ ਰੁਕ ਜਾ।